ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾ ਕਈ ਵੀਰ ਆਪਾਂ ਨੂੰ ਕਹਿੰਦੇ ਹੁੰਦੇ ਆ ਵੀ ਆਪਾਂ ਟਾਇਲ ਲਾਉਣ ਤੋਂ ਬਾਅਦ ਆ ਜਿਹੜੀ ਸਕਾਡਿੰਗ ਲਾਉਂਦੇ ਆ ਨਾ, ਉਹ ਆਪਾਂ ਅੰਦਰ ਲਾਉਣਾ ਚਾਹੁੰਦੇ ਆ। ਤੇ ਮੈਂ ਉਹ ਵੀਰਾਂ ਨੂੰ ਦੱਸਦਾ ਦਿੰਦਾ ਵੀ ਜਿੱਦਾਂ ਆਪਾਂ ਸਕਾਡਿੰਗ ਲਾ ਰਹੇ ਆ, ਟਾਇਲ ਲਾ ਕੇ ਸਕਾਡਿੰਗ ਲਾ ਰਹੇ ਆ, ਸਾਰੀ ਅੰਦਰ ਕਰਕੇ ਲਾ ਰਹੇ ਆ, ਠੀਕ ਆ। ਤੇ ਸਕਾਡਿੰਗ ਲਾਉਣ ਦੇ ਪਹਿਲਾਂ ਜਿਹੜਾ ਆ ਵੇਖੋ ਪਲਾਸਟਰ ਚਿਣਾਈ ਹੋਈ ਹੈ, ਚਿਣਾਈ ਜਿਹੜੀ ਹੋਈ ਆ, ਤੇਗਾ ਲੱਗਾ ਆ, ਤੇਗੇ ਸਾਰੇ ਲੱਗੇ ਆ। ਆਹ ਉੱਦਾਂ ਕੰਧ ਆਉਣੀ ਸੀ ਇਹਦੇ ਬਰਾਬਰ, ਆਹ ਇੱਟਾਂ ਦੇ ਬਰਾਬਰ ਕੰਧ ਆਉਣੀ ਸੀ। ਤੇ ਇਹਨਾਂ ਨੇ ਮਿਸਤਰੀਆਂ ਕੋਲ ਪਹਿਲਾਂ ਹੀ ਘਰ ਵਾਲੇ ਮਾਲਕਾਂ ਨੇ ਕੰਮ ਕਰਾਇਆ ਤੇ ਆਪਾਂ ਜਿਹੜੀ ਆ ਅੰਦਰ ਕਰਾਉਣੀ ਆ। ਅਸੀਂ ਕੀ ਕਰਨੀ ਆ ਕਿ ਮਾੜੀ ਮਾੜੀ ਇੱਟਾਂ ਝਾੜਨੀਆਂ, ਇੱਟਾਂ ਝਾੜ ਕੇ ਇਸ ਤਰੀਕੇ ਨਾਲ ਆਹ ਤੇਗਾ ਜਿਹੜਾ ਅੰਦਰ ਆ ਤੇ ਜਿਹੜੀਆਂ ਨਾਲ ਨਾਲ ਇੱਟਾਂ ਵਧੀਆਂ ਆ, ਉਹ ਸਾਰੀਆਂ ਝਾੜ ਕੇ ਆਪਾਂ ਇਹਦੇ ਸਕਾਡਿੰਗ ਇਹਦੇ ਬਰਾਬਰ ਲੱਗ ਸਕਦੀ ਆ। ਜੇ ਆਪਾਂ ਨਵੇਂ ਸਿਰੋਂ ਪਲਾਸਟਰ ਜਿਹੜਾ ਸੇਮ ਹੋਇਆ ਹੁੰਦਾ, ਉਹਨੂੰ ਝਾੜ ਕੇ ਲਾਉਂਦੇ ਆ ਤੇ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ। ਜਿਵੇਂ ਚੈੱਕ ਕਰੋ ਕਿ ਆਪਣੀ ਟਾਇਲ ਜਿਹੜੀ ਲੱਗ ਗਈ ਆ, ਠੀਕ ਹੈ ਜੀ। ਸਕਾਡਿੰਗ ਦੀ ਸਾਈਡ ਸਾਰੀ ਗੱਲਾਂ ਵੀ ਕਰਾਂਗੇ। ਇਸੇ ਤਰ੍ਹਾਂ ਆਪਣਾ ਇਹ ਵਾਲਾ ਕਰੋ। ਹੁਣ ਇਹਨੂੰ ਕੀ ਕਰਾਂਗੇ ਵੀ ਆਪਣੀ ਸਕਾਡਿੰਗ ਆ ਇਹਦੇ ਬਰਾਬਰ ਲੱਗ ਸਕਦੀ ਆ, ਜਿਹੜੀ ਆਪਣੀ ਟਾਇਲ ਲੱਗਣ ਤੋਂ ਬਾਅਦ ਸਕਾਡਿੰਗ ਜਿਹੜੀ ਬਿਲਕੁਲ ਬਰਾਬਰ ਲੱਗੂਗੀ, ਕਿਉਂਕਿ ਪਹਿਲੋਂ ਹੁੱਕ ਦਿੱਤਾ ਆ, ਅੰਦਰ ਛੱਡਿਆ ਆ। ਆਪਾਂ ਝਾੜ ਕੇ ਬਾਕੀ ਥੋੜ੍ਹਾ ਬਹੁਤਾ ਜਿਹੜਾ ਰਿਪੇਅਰ ਆਪਾਂ ਕਰਕੇ ਤੇ ਇਸ ਤੇ ਜਿਹੜੀ ਸਕਾਡਿੰਗ ਬਿਲਕੁਲ ਬਰਾਬਰ ਲਾਵਾਂਗੇ। ਜਿਵੇਂ ਕਿ ਉੱਪਰ ਵਿਖਾਉਂਦਾ ਤੁਹਾਨੂੰ ਮੈਂ ਵੀ ਉੱਪਰ ਜਿਹੜੀ ਸਕਾਡਿੰਗ ਲੱਗੀ ਆ। ਜਿਵੇਂ ਕਿ ਹੁਣ ਜਿਹੜੀ ਉੱਪਰ ਸਕਾਡਿੰਗ ਲੱਗੀ ਆ, ਆਖੋ ਜਿਹੜੀ ਆਪਾਂ ਸਕਾਡਿੰਗ ਲਾਈ ਆ ਬਿਲਕੁਲ ਬਰਾਬਰ ਲਾਈ ਆ। ਆਹ ਚੈੱਕ ਕਰਿਓ, ਠੀਕ ਹੈ ਜੀ। ਜਿਹੜੀ ਸਕਾਡਿੰਗ ਲੱਗੀ ਆ ਤੇ ਬਿਲਕੁਲ ਲੱਗੀ ਆ, ਠੀਕ ਹੈ ਜੀ। ਆਹ ਸਕਾਡਿੰਗ ਲੱਗੀ ਆ ਇਸ ਤਰੀਕੇ ਨਾਲ ਜਿਹੜੀ ਅੰਦਰ ਬਾਹਰ ਲੀਤੀ ਹੁੰਦੀ, ਇਹਨੂੰ ਦੋਹਰੇ ਭਰਨਾ ਪੈਂਦਾ ਆ। ਆਪਾਂ ਦੋਹਰੇ ਭਰਨੀ ਹੈ ਸਕਾਡਿੰਗ, ਠੀਕ ਹੈ ਜੀ। ਜਿੱਦਾਂ ਚੈੱਕ ਕਰਿਓ, ਇਸ ਤਰੀਕੇ ਨਾਲ ਜਿਹੜੀ ਆ ਅੰਦਰ ਸਕਾਡਿੰਗ ਲੱਗਦੀ ਹੈ। ਸਾਰੀ ਸਕਾਡਿੰਗ ਜਿਹੜੀ ਅੰਦਰ ਆਪਾਂ ਲਾਈ ਆ, ਰੱਖੋ। ਤੇ ਇਸ ਕਰਕੇ ਆਪਾਂ ਕਹਿੰਦੇ ਵੀ ਜਿਹੜੀ ਸਕਾਡਿੰਗ ਲਾਉਣੀ ਹੁੰਦੀ ਆ, ਆਪਾਂ ਅੰਦਰ ਬਾਹਰ ਲਾਉਣਾ ਚਾਹੁੰਦੇ ਹਾਂ, ਉਹ ਤੋਂ ਪਹਿਲਾਂ ਆਪਾਂ ਨੂੰ ਇਹ ਚੀਜ਼ ਦਾ ਖਿਆਲ ਰੱਖਣਾ ਪੈਂਦਾ ਆ ਵੀ ਜਿੱਦਾਂ ਆਖੋ ਕੰਮ ਆਪਣਾ ਆ, ਤੇ ਚੈੱਕ ਕਰਿਓ।
ਤੇ ਬਾਕੀ ਬਾਥਰੂਮ ਲਾ ਕੇ ਹੋ ਗਿਆ ਤਿਆਰ, ਫੁੱਲ ਵਿਊ ਦੇ ਰਹੇ ਤੁਹਾਨੂੰ। ਤੇ ਮਾਲਕਾਂ ਨੇ ਪੌੜੀ ਸਾਡੇ ਕੋਲ ਲਵਾ ਲਈ, ਸੇਮ ਇਹੀ ਟਾਇਲ ਸਾਹਮਣੇ ਲਵਾ ਕੇ ਤੇ ਪੌੜੀ ਲਵਾ ਲਈ ਆ। ਤੇ ਮਾਲਕ ਕਹਿੰਦੇ ਕਿ ਸਾਨੂੰ ਡਿਜ਼ਾਈਨ ਚਾਹੀਦੇ, ਆਪਾਂ ਜਿਹੜੀ ਚੀਜ਼ ਆ ਨਹੀਂ ਸੋਹਣੀ ਲੱਗਣ ਡਈ, ਫਿਰ ਇਹ ਤੋੜਾਂਗੇ, ਲਾਵਾਂਗੇ ਤੇ ਫਿਰ ਆਪਾਂ ਨਵੀਂ ਜਿਹੜੀ ਪੌੜੀ ਚੜਾਵਾਂਗੇ। ਕਿਉਂਕਿ ਕਈ ਵਾਰ ਆਪਾਂ ਸੋਚ ਲੈਂਦੇ ਆ ਨਾ ਵੀ ਆਪਾਂ ਇਸੇ 'ਚ ਸਾਰ ਦਈਏ, ਚਲੋ ਆਪਣੇ ਪੈਸੇ ਵੀ ਬਚਦੇ ਆ, ਪੈਸੇ ਬਚ ਜਾਂਦੇ ਆ, ਲੇਕਿਨ ਜਦੋਂ ਲੁੱਕ ਨਹੀਂ ਆਉਂਦੀ ਫਿਰ ਮੁਸ਼ਕਲ ਆਉਂਦੀ ਆ। ਸੇਮ ਟਾਇਲ ਥੱਲੇ ਲੱਗੀ ਆ, ਸੇਮ ਆਪਾਂ ਉੱਥੇ ਲਾ ਕੇ ਉੱਪਰ ਲਾਤੀ ਪੌੜੀ। ਹੁਣ ਮਾਲਕ ਕਹਿੰਦੇ ਆਪਾਂ ਇਹ ਤੋੜ ਕੇ ਤੇ ਡਿਜ਼ਾਈਨ ਬਣਾ ਕੇ ਟਾਇਲ ਲਾਉਣੀ ਆ। ਤੇ ਬਾਕੀ ਵਿਖਾਉਂਦੇ ਆ ਆਪਾਂ ਕੀ ਡਿਜ਼ਾਈਨ ਬਣਾ ਕੇ ਲਾ ਰਹੇ ਆ। ਤੇ ਬਾਕੀ ਆਪਣਾ ਕੰਮ ਕਿਵੇਂ ਦਾ ਲੱਗਦਾ ਜ਼ਰੂਰ ਦੱਸਿਓ। ਫ੍ਰੀ ਜੁਆਇੰਟ, ਸਾਰੀ ਟਾਇਲ ਜੁਆਇੰਟ ਚੈੱਕ ਕਰ ਸਕਦੇ ਜੀ, ਇੱਧਰ ਚੈੱਕ ਕਰ ਸਕਦੇ ਜੀ। ਠੀਕ ਹੈ ਜੀ, ਸਾਰੀ ਜੋੜ ਕੇ ਟਾਇਲ ਲੱਗੀ ਆ, ਟੱਚ ਕਰਕੇ ਥੱਲੇ 32 ਚੌਂਟ, ਉੱਪਰ 2x4।